ਕਿਵੇਂ ਦਿੱਤਾ SGPC ਨੂੰ ਧੋਖਾ? ਪਾਕਿਸਤਾਨ ਦੇ ਕੋਰਟ ਦੇ ਵਿੱਚ ਵੀਡੀਓ ਹੋਈ ਵਾਇਰਲ। ਆਪਣੇ ਮੂੰਹ ਤੋਂ ਦੱਸਿਆ ਕਿ ਪਾਕਿਸਤਾਨ ਮੁੰਡੇ ਨੂੰ ਕਿੰਨੇ ਸਾਲਾਂ ਤੋਂ ਕਰਦੀ ਸੀ ਪਿਆਰ। ਹੋਏ ਹੋਸ਼ ਉਡਾ ਦੇਣ ਵਾਲੇ ਖੁਲਾਸੇ। ਧਰਮ ਦੇ ਨਾਂ ਤੇ ਪਾਕਿਸਤਾਨ ਦੇ ਵਿੱਚ ਜਾ ਕੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣਨ ਵਾਲੀ ਔਰਤ ਦੀ ਵੀਡੀਓ ਵਿਵਾਦਾਂ ਦੇ ਵਿੱਚ ਵੀ ਹੈ ਤੇ ਇਹ ਨਵੀਂ ਵੀਡੀਓ ਚਰਚਾ ਦੇ ਵਿੱਚ ਵੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਘੁੰਮ ਰਹੀ ਹੈ। ਉਸ ਦੇ ਵਿੱਚ ਉਹ ਮੌਲਵੀ ਦੇ ਮੂਹਰੇ ਬੈਠੀ ਹੈ, ਅੱਗੇ ਬੈਠੀ ਹੈ। ਮੌਲਵੀ ਇਹ ਗੱਲ ਪੁੱਛਦਾ ਹੈ ਕਿ ਤੂੰ ਆਪਣੀ ਮਰਜ਼ੀ ਦੇ ਨਾਲ ਇਸਲਾਮ ਕਬੂਲ ਕਰ ਰਹੀ ਹੈ? ਅੱਗੋਂ ਉਹ ਕਹਿੰਦੀ ਹੈ ਕਿ ਜੀ ਹਾਂ। ਫਿਰ ਮੌਲਵੀ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਤੂੰ ਆਪਣੀ ਮਰਜ਼ੀ ਦੇ ਨਾਲ ਨਿਕਾਹ ਕਰਵਾ ਰਹੀ ਹੈ? ਫਿਰ ਕਹਿੰਦੀ ਬਿਲਕੁਲ। ਫਿਰ ਮੌਲਵੀ ਇਹ ਪੁੱਛਦਾ ਹੈ ਕਿ ਤੂੰ ਇੱਥੇ ਰਹਿਣਾ ਚਾਹੁੰਦੀ ਹੈ? ਤਾਂ ਉਹ ਕਹਿੰਦੀ ਹੈ ਜੀ ਹਾਂ। ਮਤਲਬ ਇਹ ਹੈ ਕਿ ਉਸ ਦੇ ਨਾਲ ਕੋਈ ਧੋਖਾ ਨਹੀਂ ਹੋਇਆ, ਉਹ ਗੁੰਮਰਾਹ ਨਹੀਂ ਹੋਈ, ਉਹ ਕੋਈ ਬਿਮਾਰ ਨਹੀਂ ਹੋਈ। ਜਿਵੇਂ ਕਿ ਪਹਿਲਾਂ ਖਬਰਾਂ ਆ ਰਹੀਆਂ ਸੀ ਕਿ ਇੱਕ ਔਰਤ ਲਾਪਤਾ ਹੋ ਗਈ, ਉਹਨੂੰ ਕਿਤੇ ਇੰਜ ਨਾ ਹੋ ਗਿਆ ਹੋਵੇ, ਉਵੇਂ ਨਾ ਹੋ ਗਿਆ ਹੋਵੇ। ਇਸ ਨੂੰ ਇਸ਼ਕ ਦਾ ਭੂਤ ਚਿਮੜਿਆ ਹੋਇਆ ਸੀ ਤੇ ਗਈ ਇਹ ਜਥੇ ਦੇ ਵਿੱਚ ਬਾਬੇ ਦੇ ਦਰਸ਼ਨ ਕਰਨ ਦੇ ਲਈ। ਪਰ ਇਸ ਦੀ ਬਾਬੇ ਦੇ ਪ੍ਰਤੀ, ਇਸ ਦੀ ਉਸ ਧਰਤੀ ਦੇ ਪ੍ਰਤੀ, ਇਸ ਦੀ ਗੁਰੂ ਦੇ ਦਰ ਦੇ ਪ੍ਰਤੀ ਕੋਈ ਸ਼ਰਧਾ ਨਹੀਂ। ਇਹ ਤਾਂ ਸਿਰਫ ਤੇ ਸਿਰਫ ਇਸ ਧਰਮ ਦੇ ਨਾਂ ਦੇ ਉੱਤੇ, ਇਹ ਆਸਥਾ ਦੇ ਨਾਂ ਦੇ ਉੱਤੇ, ਇਹ ਸ਼ਰਧਾ ਦੇ ਨਾਂ ਦੇ ਉੱਤੇ, ਬਨੌਟੀ ਪੁਣੇ ਦੇ ਨਾਂ ਦੇ ਉੱਤੇ ਇਹ ਤਾਂ ਇਸ਼ਕ ਪੁਗਾਉਣ ਦੇ ਲਈ ਗਈ ਸੀ। ਇਹ ਨਨਕਾਣਾ ਸਾਹਿਬ ਦੇ ਲਈ ਨਹੀਂ, ਸ਼ਰਧਾ ਦੇ ਨਾਲ ਨਹੀਂ, ਇਹ ਤਾਂ ਆਪਣੇ ਹੋਣ ਵਾਲੇ ਪਤੀ ਦੇ ਨਾਲ ਮਿਲ ਮਿਲਾਪ ਕਰਨ ਦੇ ਲਈ ਗਈ ਸੀ। ਉਸਨੇ ਇਹ ਵੀ ਗੱਲ ਕਬੂਲ ਕੀਤੀ ਹੈ ਕਿ 8-9 ਸਾਲਾਂ ਤੋਂ ਮੈਂ ਉਸ ਪਾਕਿਸਤਾਨ ਵਾਲੇ ਮੁੰਡੇ ਦੇ ਸੰਪਰਕ ਵਿੱਚ ਹਾਂ। ਫੇਸਬੁੱਕ ਦੇ ਉੱਤੇ ਮਿੱਤਰਤਾ ਹੋਈ ਸੀ ਤੇ ਮਿੱਤਰਤਾ ਵਧਦੀ ਵਧਦੀ ਇਸ ਸਥਾਨ ਉੱਤੇ ਪਹੁੰਚ ਗਈ ਤੇ ਅੱਜ ਮੈਂ ਇਸ ਦੇ ਵਾਸਤੇ ਇੱਥੇ ਆ ਗਈ ਹਾਂ। ਇਸ ਔਰਤ ਦਾ ਪਿਛੋਕੜ ਹੈ ਕਪੂਰਥਲਾ ਦਾ। ਇਸ ਔਰਤ ਦੇ ਉੱਤੇ ਕਿਸੇ ਵੇਲੇ 3 ਪਰਚੇ ਦਰਜ ਰਹੇ ਨੇ। ਉਹ ਤਿੰਨੋਂ ਪਰਚੇ ਕਹਿ ਦਿੱਤਾ ਗਿਆ ਕਿ ਮਸਲਾ ਹੱਲ ਹੋ ਗਿਆ ਸੀ। ਸੁਣਨ ਦੇ ਵਿੱਚ ਆ ਰਿਹਾ ਕਿ ਜਿਹੜੇ ਇਸ ਦੇ ਪੁੱਤ ਨੇ ਉਹਨਾਂ ਉੱਤੇ ਵੀ ਪਰਚੇ ਦਰਜ ਨੇ। ਹੁਣ ਜਿਸ ਤਰੀਕੇ ਨਾਲ ਉਸ ਨੇ ਇਸ਼ਕ ਦੀ ਪੌੜੀ ਚੜ੍ਹੀ ਹੈ, ਕੋਈ ਵੀ ਆਪਣਾ ਧਰਮ ਬਦਲ ਸਕਦਾ ਹੈ, ਕੋਈ ਵੀ ਆਪਣਾ ਵਿਆਹ ਜਾਂ ਨਿਕਾਹ ਕਰਵਾ ਸਕਦਾ ਹੈ, ਪਰ ਰੌਲਾ ਇਸ ਗੱਲ ਦਾ ਹੈ, ਇਹ ਲੋਕ ਵਰਤਦੇ ਕਿਹੜੀ ਚੀਜ਼ ਨੂੰ ਹੈ, ਵਰਤਦੇ ਕਿਹੜੀ ਗੱਲ ਨੂੰ ਹੈ। ਇਸ ਔਰਤ ਮਤਲਬ ਕਿ ਸਰਬਜੀਤ ਕੌਰ ਨੇ ਇਸ ਧਰਮ ਨੂੰ ਵਰਤਿਆ, ਇਸ ਨੇ ਸ਼ਰਧਾ ਨੂੰ ਵਰਤਿਆ, ਇਸ ਨੇ ਆਸਥਾ ਨੂੰ ਵਰਤਿਆ, ਇਸ ਨੇ ਜਥੇ ਨੂੰ ਵਰਤਿਆ, ਇਸ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਨੂੰ ਵਰਤਿਆ, ਇਸ ਨੇ ਪ੍ਰਕਾਸ਼ ਪੁਰਬ ਨੂੰ ਵਰਤਿਆ, ਇਸ ਨੇ ਨਨਕਾਣਾ ਸਾਹਿਬ ਨੂੰ ਵਰਤਿਆ, ਇਸ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਰਤਿਆ। ਤੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਾਂ ਪੂਰੇ ਪੰਜਾਬ ਦੇ ਵਿੱਚੋਂ ਜਾਂ ਫਿਰ ਕਿਤੇ ਵੀ ਕਿਸੇ ਨੇ ਜਾਣਾ ਹੋਵੇ, ਕਿਸੇ ਨੇ ਪਾਸਪੋਰਟ ਜਮ੍ਹਾਂ ਕਰਵਾਉਣਾ ਹੋਵੇ ਜਥੇ ਦੇ ਲਈ, ਤਾਂ ਉਹ ਆਪਣੇ ਪਿੰਡ ਦੇ ਪ੍ਰਬੰਧਕ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਨਾਲ ਸੰਪਰਕ ਕਰਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਨੂੰ ਪਾਸਪੋਰਟ ਦਿੰਦਾ ਹੈ। ਉਸ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਮੈਂ ਇਸ ਨੂੰ ਜਾਣਦਾ ਹਾਂ, ਤਾਂ ਫਿਰ ਉਹ ਪਾਸਪੋਰਟ ਸ਼੍ਰੋਮਣੀ ਕਮੇਟੀ ਤੱਕ ਪਹੁੰਚਦਾ ਹੈ। ਫਿਰ ਉਸ ਦੀ ਇਨਕੁਆਇਰੀ ਹੁੰਦੀ ਹੈ, ਫਿਰ ਪੁਲਿਸ ਇਨਕੁਆਇਰੀ ਕਰਦੀ ਹੈ, ਜਾਂਚ ਪੜਤਾਲ ਕਰਦੀ ਹੈ ਕਿ ਪਹਿਲਾਂ ਇਸ ਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ, ਇਸ ਦਾ ਕੋਈ ਵਿਵਾਦ ਤਾਂ ਨਹੀਂ ਚੱਲਦਾ, ਇਸ ਬੰਦੇ ਦਾ ਪਿਛੋਕੜ ਕੀ ਹੈ, ਇਹ ਕੋਈ ਖਤਰਨਾਕ ਤਾਂ ਨਹੀਂ ਦਿਸਦੀ, ਇਸ ਦੇ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਜੁੜੀਆਂ ਨੇ। ਇਸ ਥਾਂ ਦੇ ਉੱਤੇ ਇਹ ਸਵਾਲ ਪੈਦਾ ਹੁੰਦਾ ਹੈ ਕਿ ਸਰਬਜੀਤ ਕੌਰ ਨੇ ਜਿਹਨੂੰ ਪਾਸਪੋਰਟ ਦਿੱਤਾ, ਉਸ ਬੰਦੇ ਦੀ ਇਸ ਦੇ ਨਾਲ ਕੀ ਜਾਣ ਪਛਾਣ ਸੀ? ਇਸ ਨੇ ਉਸ ਨੂੰ ਪਾਸਪੋਰਟ ਕਿਹੜੀ ਲਿਹਾਜ਼ ਦੇ ਵਿੱਚ ਦਿੱਤਾ ਤੇ ਉਹਨੇ ਅੱਗੇ ਕਿਵੇਂ ਪਹੁੰਚਾ ਦਿੱਤਾ? ਹੁਣ ਉਸ ਤੋਂ ਵੱਡੀ ਗੱਲ ਕਿ ਪੁਲਿਸ ਨੇ ਵੈਰੀਫਿਕੇਸ਼ਨ ਕਾਹਦੀ ਕੀਤੀ, ਜਿਸ ਔਰਤ ਦੇ ਉੱਤੇ ਤਿੰਨ ਤਿੰਨ ਪਰਚੇ ਦਰਜ ਰਹੇ ਹੋਣ, ਜਿਸ ਦਾ ਅਪਰਾਧਿਕ ਪਿਛੋਕੜ ਮੰਨਿਆ ਜਾਂਦਾ ਹੋਵੇ ਤੇ ਉਸ ਨੂੰ ਕਲੀਅਰੈਂਸ ਕਿਵੇਂ ਮਿਲ ਗਈ, ਇਹ ਵੀ ਵੱਡਾ ਸਵਾਲ ਇੱਕ ਪੈਦਾ ਹੋ ਰਿਹਾ ਹੈ। ਜੇਕਰ ਪੁਲਿਸ ਨੇ ਵੀ ਇਸ ਮਾਮਲੇ ਤੇ ਕੁਝ ਨਹੀਂ ਕੀਤਾ, ਜੇਕਰ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕੁਝ ਨਹੀਂ ਕੀਤਾ, ਇਸ ਦਾ ਮਤਲਬ ਇਹ ਤਾਂ ਨਹੀਂ ਕਿ ਇਸ ਵਿੱਚ ਵਿਚਾਲੇ ਸਾਰੇ ਹੀ ਮਿਲੇ ਹੋਏ ਨੇ। ਇਸ ਦਾ ਮਤਲਬ ਇਹ ਹੈ ਕਿ ਵਿੱਚ ਵਿਚਾਲੇ ਕੋਈ ਹੋਰ ਦਾਲ ਕਾਲੀ ਤਾਂ ਨਹੀਂ। ਇਹ ਸ਼ੱਕ ਦੀ ਸੂਈ ਕਈ ਪਾਸਿਆਂ ਨੂੰ ਜਾ ਰਹੀ ਹੈ। ਤੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਪ੍ਰਬੰਧਕ ਨੇ ਇੱਕ ਇਹ ਗੱਲ ਕਹੀ ਕਿ ਸ਼੍ਰੋਮਣੀ ਕਮੇਟੀ ਮੈਂਬਰ ਨੇ ਜਿਹੜੇ ਕਿ ਉਹ ਸਾਡੇ ਕੋਲ ਭੇਜਦੇ ਨੇ ਆਪੋ ਆਪਣੇ ਜਾਣਕਾਰਾਂ ਦੇ ਪਾਸਪੋਰਟ, ਤੇ ਵੀ ਸੱਤਾਂ ਅੱਠਾਂ ਦੇ ਵਿੱਚ ਇੱਕ ਨਾਂ ਆਇਆ ਸੀ, ਅਸੀਂ ਇਸ ਦਾ ਪਾਸਪੋਰਟ ਵੀ ਭੇਜ ਦਿੱਤਾ ਤੇ ਵੀਜ਼ਾ ਲੱਗ ਗਿਆ। ਸਾਨੂੰ ਕੀ ਪਤਾ ਸੀ ਕਿ ਇਸ ਨੇ ਇਸ ਤਰੀਕੇ ਦੇ ਨਾਲ ਸਿੱਖਾਂ ਦਾ ਅਕਸ ਖਰਾਬ ਕਰਨਾ ਹੈ, ਇਸ ਨੇ ਇਸ ਤਰੀਕੇ ਦੇ ਨਾਲ ਮਨ ਦੇ ਵਿੱਚ ਮਾੜੀ ਗੱਲ ਸੋਚੀ ਹੈ। ਇਸ ਔਰਤ ਨੇ, ਸਰਬਜੀਤ ਕੌਰ ਉਰਫ ਨੂਰ ਹੁਸੈਨ ਨੇ ਜਿਹੜੀਆਂ ਗੱਲਾਂ ਮੌਲਵੀ ਦੇ ਮੂਹਰੇ ਕਹੀਆਂ, ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਸਵਾਲ ਇਹ ਕੀਤਾ ਗਿਆ ਕਿ ਤੂੰ ਮੁਸਲਮਾਨ ਬਣਨਾ ਚਾਹੁੰਦੀ ਹੈ? ਅੱਗੋਂ ਸਰਬਜੀਤ ਕੌਰ ਕਹਿੰਦੀ ਕਿ ਹਾਂ, ਮੈਂ ਬਣਨਾ ਚਾਹੁੰਦੀ ਹਾਂ। ਸਵਾਲ ਇਹ ਕੀਤਾ ਗਿਆ ਕਿ ਤੂੰ ਆਪਣੀ ਮਰਜ਼ੀ ਦੇ ਨਾਲ ਮੁਸਲਮਾਨ ਬਣਨਾ ਚਾਹੁੰਦੀ ਹੈ? ਉਹ ਕਹਿੰਦੀ ਹੈ ਕਿ ਹਾਂਜੀ, ਮੈਂ ਨਾਸਿਰ ਨੂੰ ਬਹੁਤ ਪਿਆਰ ਕਰਦੀ ਹਾਂ, 9 ਸਾਲ ਤੋਂ ਮੈਂ ਇਸ ਨੂੰ ਜਾਣਦੀ ਹਾਂ ਤੇ ਮੈਂ ਆਪਣੀ ਮਰਜ਼ੀ ਦੇ ਨਾਲ ਹੀ ਇਹਨੂੰ ਜਾਣਦੀ ਹਾਂ। ਸਵਾਲ ਫਿਰ ਇਹ ਸੀ ਕਿ ਇਸਲਾਮ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਬੂਲ ਕਰ ਰਹੇ ਹੋ? ਸਰਬਜੀਤ ਕੌਰ ਕਹਿੰਦੀ ਕਿ ਹਾਂ, ਮੈਂ ਆਪਣੀ ਮਰਜ਼ੀ ਦੇ ਨਾਲ ਹੀ ਕਬੂਲ ਕਰ ਰਹੀ ਹਾਂ। ਤਾਂ ਉਹਨਾਂ ਨੇ ਪੁੱਛਿਆ ਕਿ ਤੁਹਾਡਾ ਤਲਾਕ ਉੱਧਰ ਹੋ ਗਿਆ? ਉਹ ਕਹਿੰਦੀ, ਹਾਂ ਜੀ, ਬਿਲਕੁਲ ਹੋ ਗਿਆ। ਫਿਰ ਉਹ ਪੁੱਛਦਾ ਕਿ ਤਲਾਕ ਹੋ ਗਿਆ? ਕਹਿੰਦੀ, ਹਾਂ ਜੀ, ਮੇਰਾ ਤਲਾਕ ਹੋ ਗਿਆ। ਇਹ ਗੱਲਾਂ ਦੀ ਵੀਡੀਓ ਸ਼ਾਇਦ ਤੁਸੀਂ ਦੇਖ ਲਈ ਹੋਵੇ। ਇੰਨੀਆਂ ਗੱਲਾਂ ਤੋਂ ਬਾਅਦ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜਾਂਦੀ ਹੈ, ਪਰ ਮੈਂ ਤੁਹਾਡੇ ਇੱਕ ਧਿਆਨ ਦੇ ਵਿੱਚ ਗੱਲ ਲਿਆ ਦਿਆਂ, ਇਹ ਪਹਿਲੀ ਵਾਰ ਸਰਬਜੀਤ ਕੌਰ ਨੂਰ ਹੁਸੈਨ ਨਹੀਂ ਬਣੀ। ਇਸੇ ਤਰ੍ਹਾਂ ਇਸ ਤੋਂ ਪਹਿਲਾਂ ਵੀ ਇਸ਼ਕ ਦੇ ਵਿੱਚ ਚੂਰ ਹੋਈਆਂ ਕਈ ਪੰਜਾਬਣਾਂ ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਗਈਆਂ। 2018 ਦੀ ਗੱਲ ਸ਼ਾਇਦ ਤੁਸੀਂ ਭੁੱਲ ਗਏ ਹੋਵੋ। ਹੁਸ਼ਿਆਰਪੁਰ ਵੱਲ ਦੀ ਇੱਕ ਕਿਰਨ ਨਾਮ ਬਾਲਾ ਦੀ ਔਰਤ, ਜਿਸ ਦੇ ਤਿੰਨ ਬੱਚੇ ਸੀ ਤੇ ਘਰ ਵਾਲੇ ਦੀ ਮੌਤ ਹੋ ਗਈ ਸੀ, ਉਹ ਵਿਸਾਖੀ ਦੇ ਜਥੇ ਵਿੱਚ ਗਈ ਸੀ। ਉਹ ਪਾਕਿਸਤਾਨ ਦੇ ਵਿੱਚ ਪਹੁੰਚੀ, ਉਸਨੇ ਆਪਣੇ ਪ੍ਰੇਮੀ ਦੇ ਨਾਲ, ਆਸ਼ਿਕ ਦੇ ਨਾਲ ਨਿਕਾਹ ਕਰ ਲਿਆ। ਉਹ ਬਣ ਗਈ ਸੀ ਕਿਰਨ ਬਾਲਾ ਤੋਂ ਆਮਨਾ ਬੀਬੀ। ਉਸ ਦੀਆਂ ਬਹੁਤ ਵੱਡੇ ਪੱਧਰ ਤੇ ਖਬਰਾਂ ਆਈਆਂ, ਕਿਉਂਕਿ ਉਸ ਦੇ ਸਹੁਰੇ ਸਾਹਿਬ ਨੇ ਦੋਸ਼ ਲਗਾਏ ਸੀ ਕਿ ਸ਼ਾਇਦ ਉਹ ਪਾਕਿਸਤਾਨ ਏਜੰਸੀਆਂ ਦੇ ਅੜਿੱਕੇ ਚੜ੍ਹ ਗਈ, ਉਹਨਾਂ ਨੇ ਉਸ ਨੂੰ ਕਿਡਨੈਪ ਕਰ ਲਿਆ, ਉਹਨਾਂ ਨੇ ਇਸ ਨੂੰ ਗੁੰਮਰਾਹ ਕਰ ਲਿਆ ਜੀ, ਉਹਨਾਂ ਨੇ ਇਸ ਨੂੰ ਆਪਣੇ ਨਾਲ ਜੋੜ ਲਿਆ। ਪਰ ਕਿਰਨ ਬਾਲਾ ਬਾਅਦ ਦੇ ਵਿੱਚ ਮੁੜ ਕੇ ਨਹੀਂ ਆਈ ਤੇ ਕਿਰਨ ਬਾਲਾ ਉਰਫ ਆਮਲਾ ਬੀਬੀ ਹੁਣ ਕੀ ਹਾਲਾਤ ਨੇ, ਇਹਦੇ ਬਾਰੇ ਸਾਨੂੰ ਹੁਣ ਪਤਾ ਨਹੀਂ। ਪਹਿਲੀ ਵਾਰ ਜਥੇ ਦੀ, ਪਹਿਲੀ ਵਾਰ ਧਾਰਮਿਕਤਾ ਦੀ, ਪਹਿਲੀ ਵਾਰ ਸਿੱਖੀ ਦੀ ਆਸਥਾ ਦੀ ਦੁਰਵਰਤੋਂ ਨਹੀਂ ਹੋਈ। ਇਸ ਤੋਂ ਪਹਿਲਾਂ ਵੀ ਆਪਣੇ ਇਸ਼ਕ ਨੂੰ ਪੁਗਾਉਣ ਦੇ ਲਈ, ਆਪਣੀਆਂ ਕਹਿ ਦਈਏ ਮਸਤੀਆਂ ਦੇ ਲਈ, ਆਪਣੀ ਮਟਰਗਸ਼ਤੀ ਦੇ ਲਈ, ਆਪਣੀ ਆਸ਼ਿਕੀ ਨੂੰ ਪੋਰਨ ਦੇ ਲਈ ਇਸ ਤਰੀਕੇ ਦੀਆਂ ਹਰਕਤਾਂ ਹੁੰਦੀਆਂ ਰਹੀਆਂ।
ਤੁਹਾਨੂੰ ਯਾਦ ਹੋਣਾ, 2024 ਦੇ ਵਿੱਚ ਜਸਪ੍ਰੀਤ ਕੌਰ ਨਾਂ ਦੀ ਇੱਕ ਕੁੜੀ ਇਸੇ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਗਈ ਸੀ। ਉਹ ਵੀ ਧਾਰਮਿਕ ਯਾਤਰਾ ਦੇ ਨਾਂ ਤੇ ਗਈ ਸੀ। ਉਹ ਜਸਪ੍ਰੀਤ ਕੌਰ ਦੇ ਨਾਂ ਤੋਂ ਜੈਨਮ ਬਣ ਗਈ ਸੀ।